ਸਤਿ ਸ਼੍ਰੀ ਅਕਾਲ ਜੀ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਦੇ ਸਪੈਸ਼ਲ ਸੂਟ, ਠੀਕ ਹੈ ਜੀ। ਪਿਛਲੀ ਆਪਾਂ ਵੀਡੀਓ ਦੇ ਵਿੱਚ ਵੀ ਏਕੇ ਟੈਕਸ ਦੇ ਸੂਟ ਦਿਖਾਏ ਸੀ 350 ਰੇਂਜ ਵਾਲੇ, ਪਰ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਓਡੀ ਕਲੈਕਸ਼ਨ ਦਿਖਾਵਾਂਗੇ ਏਕੇ ਟੈਕਸ ਦੀ, ਜਿਹਦਾ ਪ੍ਰਾਈਸ ਹੋਏਗਾ 500। ਆਲ ਓਵਰ ਸੂਟ ਹੋਏਗਾ ਜੀ, 5 ਮੀਟਰ ਹੋਏਗਾ। ਅੱਗੇ ਤੁਹਾਨੂੰ ਇਸ ਬਾਰੇ ਥੋੜੀ ਜੀ ਇਨਫੋਰਮੇਸ਼ਨ ਜੋਤ ਜੀ ਦੇਣਗੇ।
ਬਿਲਕੁਲ ਜੀ ਬਿਲਕੁਲ। ਅੱਜ ਜਿਹੜਾ ਬ੍ਰਾਂਡ ਆਪਾਂ ਲੈ ਕੇ ਆਏ ਆ ਨਾ, ਮਾਨਾ ਤਾਨਾ ਬ੍ਰਾਂਡ ਆ, ਏਕੇ ਟੈਕਸ ਬ੍ਰਾਂਡ ਤੁਸੀਂ ਨਾਮ ਸੁਣਿਆ ਹੋਏਗਾ। ਏਕੇ ਟੈਕਸ ਦੇ ਵਿੱਚ ਜਿਹੜੀ ਆਪਣੇ ਕੋਲ ਕੁਆਲਿਟੀ ਹੈ, ਉਹ ਹੈ ਜੀ ਆਡੀ ਕਲੈਕਸ਼ਨ ਦੀ। 500 ਰੁਪਏ ਦਾ ਸਾਰਾ ਦਾ ਸਾਰਾ ਇਹ ਸੂਟ ਬਣੇਗਾ ਜੀ। ਕਲਰ ਪ੍ਰਿੰਟਿੰਗ ਇੰਨੀ ਜ਼ਿਆਦਾ ਹੈ ਨਾ, ਤੁਸੀਂ ਦੇਖ ਦੇਖ ਕੇ ਆਖੋਗੇ ਵੀ ਇਹ ਪ੍ਰਿੰਟ ਵੀ ਮੈਂ ਲੈ ਲਾਂ, ਇਹ ਪ੍ਰਿੰਟ ਵੀ ਲੈ ਲਾਂ। ਇੰਨੇ ਸੋਹਣੇ ਪ੍ਰਿੰਟ ਇਹਦੇ ਵਿੱਚ। ਸਾਹਮਣੇ ਜਿਹੜਾ ਪੀਸ ਓਪਨ ਕੀਤਾ ਹੋਇਆ ਯੈਲੋ ਕਲਰ ਦਾ, ਕਲਰ ਇਹਦੇ ਵਿੱਚ ਆਪਾਂ ਤਿੰਨ ਉੱਪਰ ਸ਼ੋਅ ਕਰੇ ਨੇ, ਟੋਟਲ ਦੇ ਆਪਣੇ ਕੋਲ ਚਾਰ ਕਲਰ ਹੋ ਗਏ। ਸਾਰੇ ਦੇ ਸਾਰੇ ਖਿੜਵੇਂ ਕਲਰ ਨੇ ਜੀ, ਸਾਰੇ ਦੇ ਸਾਰੇ ਖਿੜਵੇਂ ਪ੍ਰਿੰਟ ਨੇ ਜੀ, ਅਲੱਗ-ਅਲੱਗ ਡਿਜ਼ਾਈਨਿੰਗ ਤੁਹਾਨੂੰ ਮਿਲੇਗੀ, ਸਾਰੇ ਦੀ ਸਾਰੀ ਵਾ ਕਮਾਲ ਹੈ ਜੀ।
ਹਾਂਜੀ, ਇਹਦੇ ਵਿੱਚ ਜਿਹੜਾ ਬਲੈਕ ਕਲਰ ਹੈ, ਇਹਦੀ ਤਾਂ ਮੋਸਟ ਡਿਮਾਂਡਿੰਗ ਕਲਰ ਹੈ, ਇਹ ਤਾਂ ਸਾਨੂੰ ਬਾਰ-ਬਾਰ ਰੀਸਟੋਕ ਕਰਾਉਣਾ ਪੈਂਦਾ। ਤੇ ਉਸ ਤੋਂ ਬਾਅਦ ਇੱਕ ਹੋਰ ਸਾਡੇ ਕੋਲ ਡਿਜ਼ਾਈਨ ਆ ਗਈ ਕੋਟਨ ਦਾ, ਦੇਖ ਸਕਦੇ ਹੋ ਤੁਸੀਂ, ਜਿਹਦੇ ਵਿੱਚ ਕਲਰ ਤੁਹਾਨੂੰ ਕਲਰ ਡਿਜ਼ਾਈਨਿੰਗ ਹੋਰ ਵੀ ਆਉਣਗੇ ਜੀ, ਦੇਖਦੇ ਜਾਈਓ ਕਲਰ ਇਸ ਦੇ ਇੱਕ ਤੋਂ ਇੱਕ ਕਲਰ ਆਉਣਗੇ ਜੀ। ਦੇਖ colour, light colour, dark colour, ਹਰ ਇੱਕ ਤਰ੍ਹਾਂ ਦਾ ਕਲਰ ਆਊਗਾ ਜੀ ਆਪਣੇ ਕੋਲੇ।
ਬਿਲਕੁਲ ਜੀ, ਹਰ ਇੱਕ ਤਰ੍ਹਾਂ ਦਾ ਕਲਰ ਆਏਗਾ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਆਏਗਾ ਔਰ ਇੱਕ ਇੱਕ ਡਿਜ਼ਾਈਨ ਦੇ ਆਪਣੇ ਕੋਲ ਘੱਟੋ ਘੱਟ 4 ਤੋਂ 5 ਕਲਰ ਮਿਲ ਜਾਣਗੇ। ਸੋ ਜਿੱਦਾਂ ਦੀ ਕਲਰ ਡਿਜ਼ਾਈਨਿੰਗ ਤੁਹਾਨੂੰ ਚਾਹੀਦੀ ਆ, ਉੱਦਾਂ ਦੇ ਕਲਰ ਡਿਜ਼ਾਈਨਿੰਗ ਤੁਸੀਂ ਬਣਵਾ ਸਕਦੇ ਹੋ ਗਰਮੀਆਂ ਲਈ।
ਹਾਂਜੀ, ਬਿਲਕੁਲ, ਜਿੱਦਾਂ ਦੀ ਤੁਹਾਨੂੰ ਕਲਰ ਡਿਜ਼ਾਈਨਿੰਗ ਚਾਹੀਦੀ ਹੈ, ਸੇਮ ਤੁਹਾਨੂੰ ਗੋਠੀ ਵਾਲਿਆਂ ਦੇ ਮਿਲੇਗੀ। ਤੇ ਵੀਡੀਓ ਨੂੰ ਸਕਿਪ ਨਾ ਕਰਿਓ ਜੀ, ਵੀਡੀਓ ਦੇ ਵਿੱਚ ਬਣੇ ਰਹੋ, ਕਿਉਂਕਿ ਇਹਦੇ ਵਿੱਚ ਆਪਾਂ ਇੰਨੇ ਸੋਹਣੇ ਸੋਹਣੇ ਗਰਮੀ ਦੀ ਕਲੈਕਸ਼ਨ ਦਿਖਾਈ ਹੈ ਕਿ ਤੁਹਾਨੂੰ ਕਿਤੇ ਵੀ ਨਹੀਂ ਮਿਲਣਗੇ। ਉਹ ਵੀ ਓਡੀ ਕਲੈਕਸ਼ਨ 500 'ਚ ਤਾਂ ਬਿਲਕੁਲ ਵੀ ਨਹੀਂ ਮਿਲੇਗੀ। ਪਹਿਲੀ ਗੱਲ ਤਾਂ ਕਿਤੇ ਹਜੇ ਸਰਦੀਆਂ ਵਾਲਾ ਮਾਲ ਹੈਗਾ, ਮਤਲਬ ਗਰਮੀ ਵਾਲਾ ਮਾਲ ਹਜੇ ਗਿਆ ਨਹੀਂ, ਬਟ ਸਿਰਫ ਗੋਠੀ ਵਾਲੀ ਇਹੋ ਜਿਹੀ ਸ਼ੋਪ ਹੈ ਜਿੱਥੇ ਤੁਹਾਨੂੰ ਹਜੇ ਗਰਮੀ ਵਾਲਾ ਮਾਲ ਮਿਲ ਜੇਗਾ।
ਸਾਰੀ ਦੀ ਸਾਰੀ ਡਿਜ਼ਾਈਨਿੰਗ ਆਪਣੇ ਕੋਲ ਨਵੀਂ ਮਿਲੇਗੀ, ਜਿਵੇਂ ਕਿ ਨੰਦਨੀ ਨੇ ਕਿਹਾ, ਠੀਕ ਹੈ। ਕਾਟਨ ਦੇ ਸੂਟ ਹੈ ਜਿਹੜੇ ਸਾਰੇ ਆਪਣੇ ਆਲ ਓਵਰ ਕਾਟਨ ਦੇ ਸੂਟ ਹੋਣਗੇ। ਏਕੇ ਟੈਕਸ ਬ੍ਰਾਂਡ ਹੋਏਗਾ ਜੀ। ਮੈਂ ਵਾਰ-ਵਾਰ ਬ੍ਰਾਂਡ ਦਾ ਨਾਮ ਲੈ ਰਹੀ ਹਾਂ ਕਿਉਂਕਿ ਆਪਾਂ ਬ੍ਰਾਂਡਡ ਸੂਟ ਦੇ ਰਹੇ ਹਾਂ ਜੀ, ਠੀਕ ਹੈ। ਔਰ ਗੱਲ ਰਹੀ ਆਡੀ ਕਲੈਕਸ਼ਨ, ਹਰੇਕ ਸੂਟ ਦੀ ਕੰਨੀ ਉੱਤੇ ਲਿਖਿਆ ਮਿਲੇਗਾ ਤੁਹਾਨੂੰ। ਅਗਰ ਬ੍ਰਾਂਡ ਕਹਿ ਰਹੇ ਹਾਂ ਨਾ, ਤਾਂ ਬ੍ਰਾਂਡ ਹੀ ਦੇ ਰਹੇ ਹਾਂ ਔਰ ਉਹਦੇ ਵਿੱਚ ਕਲਰ ਡਿਜ਼ਾਈਨਿੰਗ ਹਰ ਇੱਕ ਤਰ੍ਹਾਂ ਦੀ ਮਿਲੇਗੀ, ਛੋਟੇ ਪ੍ਰਿੰਟ ਤੋਂ ਲੈ ਕੇ ਵੱਡੇ ਪ੍ਰਿੰਟ ਤੱਕ, ਡਿਜੀਟਲ ਪ੍ਰਿੰਟਿੰਗ ਹੋਏਗੀ ਸਾਰਿਆਂ ਦੀ ਸਾਰੀ। ਔਰ ਰਹੀ ਗੱਲ ਇਹਨਾਂ ਦੇ ਵਿੱਚ ਕਲਰਾਂ ਦੀ, ਕਲਰ ਵੀ ਸਾਰੇ ਮੋਸਟ ਡਿਮਾਂਡਿੰਗ ਕਲਰ ਹੋਣਗੇ ਔਰ ਇਹ ਕਲਰ ਡਿਜ਼ਾਈਨ ਇੱਦਾਂ ਦੇ ਨੇ ਜਿਹੜੇ ਕਿ ਬਹੁਤ ਜਲਦੀ ਰੀਸਟੋਕ ਹੁੰਦੇ ਨੇ ਆਪਣੇ ਕੋਲ, ਕਿਉਂਕਿ ਇੱਕ ਵਾਰ ਇਹ ਕਲਰ ਡਿਜ਼ਾਈਨਿੰਗ ਆ ਜਾਣ ਨਾ, ਤਾਂ ਫਿਰ ਇਹ ਕਸਟਮਰ ਨੂੰ ਹੁੰਦਾ ਵੀ ਮੈਂ ਇਹ ਡਿਜ਼ਾਈਨ ਵੀ ਬਣਾ ਲਾਂ, ਇਹ ਡਿਜ਼ਾਈਨ ਵੀ ਬਣਾ ਲਾਂ, ਔਰ ਇਹ ਵਿਕਦੇ ਬਹੁਤ ਨੇ ਜੀ।
ਹਾਂਜੀ, ਜੇ ਤੁਸੀਂ ਇੱਕ ਸੂਟ ਲੈਣ ਆਉਂਗੇ ਨਾ, ਤੁਸੀਂ 10 ਸੂਟ ਲੈ ਕੇ ਜਾਓਗੇ, ਕਿਉਂਕਿ ਇਹ ਕਲਰ ਦੇ ਵਿੱਚ ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਨੈਕਸਟ ਜਿਹੜਾ ਡਿਜ਼ਾਈਨ ਹੈ ਜਮੈਟਰੀਕਲ ਦੇ ਉੱਤੇ ਹੈ, ਥੋੜ੍ਹਾ ਜਿਹਾ ਪ੍ਰਿੰਟ ਵੀ ਹੈਗਾ ਵਿੱਚ, ਤੇ ਆਪਾਂ ਨੂੰ ਬਿਲਕੁਲ ਜੈਨੂਇਨ ਰੇਂਜ ਦੇ ਵਿੱਚ ਆਪਾਂ ਨੂੰ ਮਿਲਣਗੇ ਸਿਰਫ ਗੋਠੀ ਵਾਲਿਆਂ ਦੇ। ਓਡੀ ਕਲੈਕਸ਼ਨ ਹੈ ਜੀ, ਆਪਾਂ ਤੁਹਾਨੂੰ ਬਾਰ-ਬਾਰ ਨਿਗਾਹ ਕਰਵਾ ਰਹੇ ਹਾਂ ਜੀ। ਏਕੇ ਟੈਕਸ ਦਾ ਸੂਟ ਹੈ, ਓਡੀ ਕਲੈਕਸ਼ਨ ਹੈ, 500 ਰੇਟ ਹੈ ਤੇ 5 ਮੀਟਰ ਆਲ ਓਵਰ ਸੂਟ ਤੁਹਾਨੂੰ ਮਿਲੇਗਾ।
ਹਾਂਜੀ, ਜਿਵੇਂ ਕਿ ਨੰਦਨੀ ਨੇ ਕਿਹਾ ਹੈ ਕਿ ਆਪਣੇ ਕੋਲੇ ਓਡੀ ਕਲੈਕਸ਼ਨ ਹੈ, ਇਹ ਓਡੀ ਕਲੈਕਸ਼ਨ ਹੀ ਹੈ, ਏਕੇ ਟੈਕਸ ਦਾ ਬ੍ਰਾਂਡ ਹੈ। ਤੇ ਤੁਸੀਂ ਸੂਟ ਦੇਖ ਸਕਦੇ ਹੋ, ਡਿਜ਼ਾਈਨਿੰਗ ਇੱਕ ਤੋਂ ਇੱਕ ਡਿਜ਼ਾਈਨ ਆਊਗਾ ਜੀ, ਇੱਕ ਤੋਂ ਇੱਕ ਪ੍ਰਿੰਟ ਆਊਗਾ, ਜਿਹੜਾ ਕਿ ਤੁਹਾਡੀ ਕੋਈ ਵੀ ਚੁਆਇਸ ਹੋ ਸਕਦੀ ਹੈ। ਇਹ ਪਹਿਲੀ ਗੱਲ ਤਾਂ ਇਹ ਕੋਈ ਵੀ ਆਪਣਾ ਕਲਰ ਡਿਜ਼ਾਈਨ ਸਾਰੇ ਇੱਕੋ ਨਾਲ ਦੇ ਨਹੀਂ ਹੈਗੇ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆਣਗੇ ਆਪਣੇ ਕੋਲੇ, ਤੁਸੀਂ ਦੇਖ ਸਕਦੇ ਹੋ।
ਸਾਰੀ ਦੀ ਸਾਰੀ ਪ੍ਰਿੰਟਿੰਗ ਨਵੀਂ ਹੋਏਗੀ ਜੀ, ਸਾਰੇ ਦੇ ਸਾਰੇ ਜਿਹੜੇ ਇਹਦੇ ਵਿੱਚ ਡਿਜ਼ਾਈਨ ਆ ਉਹ ਨਵੇਂ ਨਵੇਂ ਕਲਰ ਸ਼ੇਡਾਂ ਵਿੱਚ ਮਿਲਣਗੇ। ਇਸ ਤੋਂ ਬਾਅਦ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਨਾ, ਇੰਨੀ ਜ਼ਿਆਦਾ ਵਾਰੇ ਵਿਕਿਆ, ਆਨਲਾਈਨ ਇੰਨਾ ਸੇਲ ਹੁੰਦਾ, ਆਫਲਾਈਨ ਤਾਂ ਹੁੰਦਾ ਹੀ ਹੁੰਦਾ ਆ, ਆਨਲਾਈਨ ਹੀ ਸੇਲ ਹੋ ਜਾਂਦਾ ਜੀ ਜਦੋਂ ਫੋਟੋ ਪਾਉਣੀ ਹੈ।
ਹਾਂਜੀ, ਬਿਲਕੁਲ, ਆਪਾਂ ਔਨਲਾਈਨ ਵੀ ਸੇਲ ਕਰਦੇ ਹਾਂ, ਔਨਲਾਈਨ ਵੀ ਆਪਾਂ ਅਪਡੇਟ ਕਰਦੇ ਹਾਂ, ਗਰੁੱਪ ਦੇ ਵਿੱਚ ਅਪਡੇਟ ਕਰਦੇ ਹਾਂ ਜੀ। ਜਿਵੇਂ ਕਿ ਤੁਸੀਂ ਸਾਹਮਣੇ ਵੀਡੀਓ ਵੀ ਦੇਖ ਸਕਦੇ ਹੋ, ਮਤਲਬ ਇਹ ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਸੂਟ ਹੈ, ਇੰਨਾ ਜ਼ਿਆਦਾ ਇਹਦੇ ਵਿੱਚ ਡਾਰਕ ਕਲਰ ਵੀ ਆਉਂਦੇ ਆ, ਲਾਈਟ ਕਲਰ ਵੀ ਆਉਂਦੇ ਆ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋਗੇ ਤਾਂ ਅੱਗੇ ਅੱਗੇ ਜਿਹੜੀ ਵੀ ਤੁਸੀਂ old age lady special suit ਵੀ ਦੇਖ ਸਕਦੇ ਹੋ ਓਡੀ ਕਲੈਕਸ਼ਨ ਦੇ ਵਿੱਚ, ਬਰੀਕ ਬੂਟੀਆਂ ਵਾਲਾ ਹਰੇਕ ਤਰ੍ਹਾਂ ਦਾ ਸੂਟ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗਾ।
ਬਿਲਕੁਲ ਜੀ, ਸਾਰੇ ਦੀ ਸਾਰੀ ਪ੍ਰਿੰਟਿੰਗ ਨਵੀਂ ਹੋਏਗੀ, ਡਿਜ਼ਾਈਨ ਨਵੇਂ ਹੋਣਗੇ ਔਰ ਇੱਕ ਤੋਂ ਵੱਧ ਇੱਕ ਡਿਜ਼ਾਈਨ ਹੋਣਗੇ। ਐਨੇ ਡਿਜ਼ਾਈਨ ਤੁਸੀਂ ਹੋਰ ਕਿਤੇ ਕਿਸੇ ਸ਼ਾਪ ਤੇ ਨਹੀਂ ਦੇਖੇ ਹੋਣਗੇ, ਠੀਕ ਹੈ। ਕੱਲੀ ਕੱਲੀ ਪ੍ਰਿੰਟਿੰਗ, ਕੱਲੇ ਕੱਲੇ ਡਿਜ਼ਾਈਨ ਆਪਾਂ ਤੁਹਾਡੇ ਸਾਹਮਣੇ ਫਰੈਸ਼ ਓਪਨ ਕਰ ਰਹੇ ਹਾਂ ਜੀ। ਔਰ ਹਰੇਕ ਕਲਰ ਡਿਜ਼ਾਈਨਿੰਗ ਪ੍ਰਿੰਟਿੰਗ ਦੇ ਵਿੱਚ ਅਲੱਗ-ਅਲੱਗ ਤੁਹਾਨੂੰ ਕਲਰ ਮਿਲ ਜਾਣਗੇ। ਐਦਾਂ ਦੇ ਕਲਰ ਸ਼ੇਡ ਆਪਾਂ ਬਣਵਾਏ ਨੇ, ਠੀਕ ਹੈ, ਜਿਹੜੇ ਕਿ ਕਿਤੇ ਨਹੀਂ ਬਣਨਗੇ ਤੁਹਾਨੂੰ। ਨਵੀਂ ਨਵੀਂ ਪ੍ਰਿੰਟਿੰਗ ਹੈ, ਨਵੇਂ ਨਵੇਂ ਕਲਰ ਹੈ, ਸਾਹਮਣੇ ਚੈੱਕ ਕਰ ਸਕਦੇ ਹੋ। ਰਸਟ ਕਲਰ ਦਾ ਪੀਸ ਓਪਨ ਕੀਤਾ ਹੋਇਆ। ਇਸ ਤੋਂ ਬਾਅਦ ਇਹਦੇ ਕਲਰ ਦੇਖੋ ਜੀ, ਤਿੰਨੇ ਦੇ ਤਿੰਨੇ ਕਲਰ ਆਪੇ ਬਹੁਤ ਪਿਆਰੇ ਨੇ। ਹਲਦੀ ਕਲਰ ਹੈ ਜੀ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਤਾਂ ਮਿਲਣਗੇ, ਡਿਜ਼ਾਈਨ ਦੇ ਵਿੱਚ ਕਲਰ ਵੀ ਮਿਲਣਗੇ, ਮਤਲਬ ਕਲਰ ਦੇ ਡਿਜ਼ਾਈਨ ਤੇ ਡਿਜ਼ਾਈਨ ਦੇ ਕਲਰ, ਤੁਹਾਨੂੰ ਹਰੇਕ ਚੀਜ਼ ਇੱਥੇ ਅਵੇਲੇਬਲ ਮਿਲੇਗੀ।
ਮਤਲਬ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਨੰਦਨੀ ਜੀ।
ਹਾਂਜੀ, ਬਿਲਕੁਲ ਉਹੀ ਗੱਲ ਹੈ ਜੀ, ਕਲਰ ਦੇ ਡਿਜ਼ਾਈਨ ਤੇ ਡਿਜ਼ਾਈਨ ਦੇ ਕਲਰ ਇੱਕੋ ਹੀ ਗੱਲ ਹੈ। ਬਸ ਤੁਸੀਂ ਦੇਖ ਲਓ ਜੀ, ਅੱਗੇ ਸੂਟ ਦੇਖੋ, ਚੈੱਕ ਕਰੋ ਤੁਸੀਂ ਸੂਟ।
ਨੈਕਸਟ ਡਿਜ਼ਾਈਨ ਆ ਗਈ ਆਪਣੇ ਕੋਲੇ, ਤੁਸੀਂ ਦੇਖੋ ਨੈਕਸਟ ਡਿਜ਼ਾਈਨ ਜਿਹੜਾ ਆ ਰਿਹਾ ਹੈਗਾ ਲਾਈਟ ਸ਼ੇਡ ਦੇ ਵਿੱਚ ਆ ਗਈ ਤੇ ਅੰਬੀਆਂ ਵਾਲਾ ਡਿਜ਼ਾਈਨ ਹੈ ਇਹ, ਜਿਹੜਾ ਕਿ ਮੋਸਟ ਡਿਮਾਂਡਿੰਗ ਡਿਜ਼ਾਈਨ ਹੈ ਇਹ, ਜਿਹੜਾ ਕਿ ਰੁਕਦਾ ਹੀ ਨਹੀਂ ਹੈਗਾ ਜੀ ਸਾਡੇ ਕੋਲੇ ਇਹ। ਤੇ ਇਹ ਸਵੇਰੇ ਆਉਂਦੇ ਤੇ ਸ਼ਾਮ ਨੂੰ ਤਾਂ ਸੇਲ ਹੋ ਜਾਂਦੇ ਜੀ ਸਾਡੇ ਕੋਲੇ। ਇਸ ਲਈ ਅਸੀਂ ਆਪਣੇ ਕਸਟਮਰ ਨੂੰ ਕਹਿ ਰਹੇ ਹਾਂ, ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਆਨਲਾਈਨ ਜਲਦ ਤੋਂ ਜਲਦ ਬੁੱਕ ਕਰਵਾਇਆ ਕਰੋ ਜੀ, ਕਿਉਂਕਿ ਵਾਰ-ਵਾਰ ਸਾਨੂੰ ਰੀਸਟਾਕ ਕਰਵਾਉਣਾ ਪੈਂਦਾ ਜੀ ਸਟਾਕ।
ਹਾਂਜੀ, ਬਾਕੀ ਜਿਹੜੇ ਆਪਣੇ ਲੋਕਲ ਕਸਟਮਰ ਹੈ ਉਹ ਸ਼ਾਪ ਤੇ ਵੀ ਵਿਜ਼ਿਟ ਕਰਨਾ ਚਾਹੁੰਦੇ ਆ ਤਾਂ ਮੇਨ ਧੋਬੀ ਬਾਜ਼ਾਰ ਬਠਿੰਡਾ ਨੀਅਰ ਸਦਭਾਵਨਾ ਚੌਕ ਆਪਣੀ ਸ਼ਾਪ ਹੈ, ਜ਼ਰੂਰ ਵਿਜ਼ਿਟ ਕਰੋ, ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਵੈਰਾਈਟੀ ਇੱਥੇ ਮਿਲੇਗੀ ਜੀ।
ਤੇ ਜਿੰਨੇ ਵੀ ਤੁਸੀਂ ਕਲਰ ਡਿਜ਼ਾਈਨਿੰਗ ਦੇਖ ਰਹੇ ਹੋ, ਹੁਣ ਆਪਣੇ ਕੋਲੇ ਮੀਡੀਅਮ ਸ਼ੇਡ ਦੇ ਕਲਰ ਡਿਜ਼ਾਈਨਿੰਗ ਹੈ ਔਰ ਇੱਕ ਤੋਂ ਇੱਕ ਵੱਧ ਪ੍ਰਿੰਟ ਮਿਲਣਗੇ। ਇਹ ਨਹੀਂ ਹੈ ਕਿ ਹਨਾ ਮੀਡੀਅਮ ਸ਼ੇਡ ਦੇ ਵਿੱਚ ਤੁਹਾਨੂੰ ਪ੍ਰਿੰਟਿੰਗ ਘੱਟ ਜਾਏਗੀ ਤੇ ਦੂਸਰੀ ਸ਼ੇਡ ਦੇ ਵਿੱਚ ਪ੍ਰਿੰਟਿੰਗ ਅਲੱਗ ਵੱਧ ਜਾਏਗੀ। ਜਿੰਨੇ ਪ੍ਰਿੰਟਿੰਗ ਤੁਹਾਨੂੰ ਡਾਰਕ ਸ਼ੇਡ ਦੀ ਮਿਲੇਗੀ, ਓਨੀ ਹੀ ਪ੍ਰਿੰਟਿੰਗ ਤੁਹਾਨੂੰ ਲਾਈਟ ਸ਼ੇਡ ਦੀ ਮਿਲੇਗੀ। ਮੀਡੀਅਮ ਕਲਰ ਚਾਰਟ ਵੀ ਆਪਣੇ ਕੋਲ ਮਿਲ ਜਾਣਗੇ। ਵੱਡੇ ਫਲਾਵਰ ਵਾਲੀ ਪ੍ਰਿੰਟਿੰਗ ਚਾਹੀਦੀ ਹੈ, ਉੱਦਾਂ ਦੀ ਪ੍ਰਿੰਟਿੰਗ ਮਿਲ ਜਾਏਗੀ। ਹਰੇਕ ਤਰ੍ਹਾਂ ਦੀ ਪ੍ਰਿੰਟਿੰਗ ਆਪਣੇ ਕੋਲ ਅਵੇਲੇਬਲ ਹੈ, ਠੀਕ ਹੈ, ਉਹ ਵੀ ਬ੍ਰਾਂਡਡ।
ਹਾਂਜੀ, ਬਿਲਕੁਲ ਸਹੀ ਕਿਹਾ। ਬ੍ਰਾਂਡਡ ਸੂਟ ਮਿਲੇਗਾ ਤੁਹਾਨੂੰ, ਬਿਲਕੁਲ ਲਾਈਟ ਸ਼ੇਡ ਦੇ ਵਿੱਚ ਮਿਲੇਗਾ, ਡਾਰਕ ਸ਼ੇਡ ਦੇ ਵਿੱਚ ਮਿਲੇਗਾ, ਗਰਲਿਸ਼ ਲੁੱਕ ਦੇ ਵਿੱਚ ਮਿਲੇਗਾ। ਓਲਡ ਏਜ ਜਿਹੜੀ ਸਪੈਸ਼ਲ ਲੇਡੀਜ਼ ਹੈ, ਹਰੇਕ ਮਤਲਬ ਹਰੇਕ ਲੁੱਕ ਦੇ ਤੁਹਾਨੂੰ ਸੂਟ ਇੱਥੇ ਮਿਲ ਜਾਣਗੇ।
ਹਾਂਜੀ, ਗਰਮੀਆਂ ਦੇ ਵਿੱਚ ਕੀ ਹੁੰਦਾ ਜੀ, ਆਪਾਂ ਨੂੰ ਬਿਲਕੁਲ ਲਾਈਟ ਤੇ ਕੰਫਰਟੇਬਲ ਸੂਟ ਚਾਹੀਦੇ ਹੁੰਦੇ ਆ ਤੇ ਲਾਈਟ ਤੇ ਕੰਫਰਟੇਬਲ ਸੂਟ ਕੀ ਹੋਣ, ਏਕੇ ਟੈਕਸ ਤੋਂ ਬ੍ਰਾਂਡ, ਏਕੇ ਟੈਕਸ ਦਾ ਜਿਹੜਾ ਬ੍ਰਾਂਡ ਹੈ, ਇਹ ਗਰਮੀਆਂ ਦੇ ਲਈ ਹੀ ਬਣਿਆ ਜੀ। ਤੇ ਤੁਸੀਂ ਅਗਲਾ ਨੈਕਸਟ ਡਿਜ਼ਾਈਨ ਦੇਖ ਸਕਦੇ ਹੋ, ਜਿਹੜਾ ਫਲਾਵਰ ਵਾਲਾ ਡਿਜ਼ਾਈਨ ਹੈ, ਪਿੰਕ, ਬੇਬੀ ਪਿੰਕ ਕਲਰ ਦੇ ਵਿੱਚ ਆ ਗਈ ਇਹ, ਤੇ ਇਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ।
ਹਾਂਜੀ, ਜਿਵੇਂ ਕਿ ਜਿਹੜੀ ਤੁਸੀਂ ਪ੍ਰਿੰਟਿੰਗ ਸਾਹਮਣੇ ਦੇਖ ਰਹੇ ਹੋ, last but not the least, last design ਆਪਣਾ ਚੈੱਕ ਕਰ ਸਕਦੇ ਹੋ ਜੀ। ਇਹਦੇ ਵਿੱਚ ਵੀ ਪ੍ਰਿੰਟਿੰਗ, ਕਲਰ, ਡਿਜ਼ਾਈਨ ਬਹੁਤ ਤਰ੍ਹਾਂ ਦੇ ਮਿਲਣਗੇ। ਇਸ ਤੋਂ ਬਾਅਦ ਆਪਾਂ ਜਿੰਨੀ ਵੀ ਪ੍ਰਿੰਟਿੰਗ ਦਿਖਾਈ ਹੈਗੀ ਹੈ ਨਾ, ਇਹ ਸਾਰੀ ਆਪਾਂ ਤੁਹਾਨੂੰ ਰਿਵਰਸ ਦਿਖਾਵਾਂਗੇ ਤਾਂ ਕਿ ਕੋਈ ਵੀ ਤੁਹਾਡਾ ਕਲਰ, ਡਿਜ਼ਾਈਨਿੰਗ, ਪ੍ਰਿੰਟਿੰਗ ਮਿਸ ਨਾ ਹੋ ਸਕੇ ਜੀ। ਹਰ ਇੱਕ ਤਰ੍ਹਾਂ ਦੀ ਤੁਹਾਨੂੰ ਪ੍ਰਿੰਟਿੰਗ ਦੇਖਣ ਨੂੰ ਮਿਲੇਗੀ। ਔਰ ਗੱਲ ਕਰੀਏ, ਇਹ ਇੱਦਾਂ ਦੇ ਮਤਲਬ ਕੰਫਰਟੇਬਲ ਸੂਟ ਨੇ ਆਪਣੇ ਕੋਲ ਔਰ ਕੱਪੜਾ ਵੀ ਇੰਨਾ ਕੰਫਰਟੇਬਲ ਹੈ। ਇਹ ਜਿਹੜੇ ਪੀਸ ਨੇ ਨਾ ਗਰਮੀਆਂ ਦੇ ਵਿੱਚ, ਇਹਨਾਂ ਦੇ ਤੇ ਮਤਲਬ ਜਿਹੜੀ ਬੁਟੀਕ ਵਾਲੀਆਂ ਭੈਣਾਂ ਨੇ, ਉਹ ਸਪੈਸ਼ਲੀ ਲੈਸ ਵਗੈਰਾ ਲਗਾ ਕੇ ਇੰਨਾ ਸੋਹਣਾ ਤਿਆਰ ਕਰ ਲੈਂਦੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
500 ਦੇ ਸੂਟ ਨੂੰ ਨਾ ਮੈਮ 1500, 2000, 2500 ਦਾ ਬਣਾ ਲੈਂਦੀਆਂ ਨੇ ਜੀ।
1500 ਦਾ ਬਣਾ ਦਿੰਦੇ ਆ ਜੀ।
ਹਾਂਜੀ।
ਬਿਲਕੁਲ ਸਹੀ ਕਿਹਾ ਜੀ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਆਪਾਂ ਤੁਹਾਨੂੰ ਸਾਰੇ ਸੂਟਾਂ ਦੀ ਦੁਬਾਰਾ ਨਿਗਾਹ ਕਰਾ ਰਹੇ ਹਾਂ ਤਾਂ ਕਿ ਜੇ ਤੁਸੀਂ ਇੱਕ ਅੱਧਾ ਸੂਟ ਵਿੱਚੋਂ ਮਿਸ ਵੀ ਕਰਤਾ ਤਾਂ ਤੁਸੀਂ ਦੁਬਾਰਾ ਚੈੱਕ ਕਰਕੇ ਦੇਖ ਸਕੋ। ਠੀਕ ਹੈ ਜੀ, ਅੱਗੇ ਤੁਹਾਨੂੰ ਰੇਖਾ ਜੀ ਦੱਸਣਗੇ।
ਹਾਂਜੀ, ਕਲਰ ਆਪਣੇ ਕੋਲ ਜਿਹੜੇ ਆਉਂਦੇ ਨੇ ਬਿਲਕੁਲ ਸਿਲੈਕਟਡ ਜੇ ਕਲਰ ਹੁੰਦੇ, ਲਾਈਟ ਵੀ ਸਿਲੈਕਟਡ ਹੁੰਦੇ ਤੇ ਡਾਰਕ ਵੀ ਸਿਲੈਕਟਡ ਜੇ ਕਲਰ ਹੁੰਦੇ ਨੇ, ਹਰ ਇੱਕ ਕਸਟਮਰ ਦੀ ਡਿਮਾਂਡ ਤੇ ਮੰਗਾਏ ਜਾਂਦੇ ਨੇ। ਤੇ ਤੁਸੀਂ ਆਪਣਾ ਜਿਹੜਾ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ, ਔਨਲਾਈਨ ਵੀ ਕਰ ਸਕਦੇ ਹੋ, ਔਨਲਾਈਨ ਵੀ ਅਵੇਲੇਬਲ ਹੈ ਜੀ ਆਪਣੇ ਕੋਲੇ, ਤੇ ਆਫਲਾਈਨ ਵੀ ਤੁਸੀਂ ਆ ਕੇ ਸਿਲੈਕਟ ਕਰਕੇ ਵੀ ਲਿਜਾ ਸਕਦੇ। ਹਾਂਜੀ, ਜਿਵੇਂ ਕਿ ਤੁਹਾਨੂੰ ਅਸੀਂ ਦਿਖਾਏ ਸੀ ਸੂਟ, ਉਹ ਤੁਹਾਨੂੰ ਇੱਕ ਵਾਰੀ ਹੋਰ ਰਿਵਾਈਜ਼ ਕਰਾਏ ਜਾ ਰਹੇ ਸੂਟ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵਿੱਚ ਜਿਹੜਾ ਵੀ ਤੁਹਾਡਾ ਸਿਲੈਕਟ ਹੁੰਦਾ ਜੀ ਸੂਟ, ਉਹ ਤੁਸੀਂ ਬਾਏ ਕਰ ਸਕਦੇ ਹੋ, ਔਨਲਾਈਨ ਵੀ ਕਰ ਸਕਦੇ ਹੋ, ਆਫਲਾਈਨ ਵੀ ਕਰ ਸਕਦੇ ਹੋ।
ਬਿਲਕੁਲ ਜੀ, ਇਕੱਲੇ ਇਕੱਲੇ ਸਿਲੈਕਟਡ ਪੀਸ ਦਿਖਾਏ ਨੇ, ਉਹਨਾਂ 'ਚੋਂ ਵੀ ਅਗਰ ਤੁਹਾਡਾ ਕੋਈ ਪੀਸ ਸਿਲੈਕਟ ਹੁੰਦਾ ਆ, ਤੁਸੀਂ ਸਾਨੂੰ ਔਨਲਾਈਨ ਵੀ ਬੁੱਕ ਕਰ ਸਕਦੇ ਹੋ, ਸ਼ੋਪ 'ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ। ਸਾਰੇ ਦੇ ਸਾਰੇ ਪੀਸ ਫਰੈਸ਼ ਅਤੇ ਨਵੇਂ ਹੈਗੇ ਆ। ਇਕੱਲੇ ਇਕੱਲੇ ਪੀਸ ਦੀ ਡਿਜ਼ਾਈਨਿੰਗ, ਪ੍ਰਿੰਟਿੰਗ ਬਹੁਤ ਸੋਹਣੀ ਆ। ਸਾਰੇ ਦੇ ਸਾਰੇ ਪ੍ਰਿੰਟ, ਡਿਜ਼ਾਈਨਿੰਗ ਸਾਰੇ ਆਪਾਂ ਤੁਹਾਨੂੰ ਫਰੈਸ਼ ਓਪਨ ਕਰਕੇ ਦਿਖਾਏ ਹੋਏ ਆ। ਇਕੱਲਾ ਇਕੱਲੇ ਬ੍ਰੈਂਡ ਉੱਪਰ ਲੱਗਿਆ ਹੋਇਆ ਜੀ, ਏਕੇ ਟੈਕਸ ਦਾ ਬ੍ਰੈਂਡ ਤੁਹਾਨੂੰ ਮਿਲੇਗਾ। 500 ਦੇ ਵਿੱਚ ਦੇਖੋ ਜੀ ਅੱਜ ਕੱਲ੍ਹ ਕੀ ਆਉਂਦਾ ਹੈ, ਪਰ ਆਪਾਂ ਨੂੰ ਪੂਰਾ ਤੁਹਾਨੂੰ ਬਣਿਆ ਬਣਾਇਆ ਸੂਟ ਮਿਲ ਜੇਗਾ ਜੀ, ਹੈ ਨਾ, ਜਿਹੜਾ ਕਿ ਬਹੁਤ ਹੀ ਪਿਆਰੇ ਪਿਆਰੇ ਖੂਬਸੂਰਤ ਕਲਰ ਡਿਜ਼ਾਈਨ ਨਾਲ ਹੈ। ਔਰ ਸਾਰੇ ਦੇ ਸਾਰੇ ਦੇ ਵਿੱਚ ਕਲਰ ਡਿਜ਼ਾਈਨਿੰਗ ਇੰਨੀ ਸੋਹਣੀ, ਇੰਨੀ ਖੂਬਸੂਰਤ ਬਣੀ ਹੈਗੀ ਹੈ, ਤੁਹਾਡਾ ਜੀ ਕਰੇਗਾ ਕਿ ਇਹ ਵਾਲੀ ਡਿਜ਼ਾਈਨਿੰਗ ਵੀ ਮੇਰੇ ਕੋਲ ਹੋਵੇ, ਇਹ ਵਾਲੀ ਡਿਜ਼ਾਈਨਿੰਗ ਵੀ ਮੇਰੇ ਕੋਲ ਹੋਵੇ। ਔਰ ਫਸਟ ਵਾਲੀ ਜਿਹੜੀ ਡਿਜ਼ਾਈਨਿੰਗ ਸੀ, ਉਹ ਤਾਂ ਇੰਨੀ ਪਿਆਰੀ ਡਿਜ਼ਾਈਨਿੰਗ ਹੈ, ਇੰਨੇ ਖਿੜਵੇਂ ਪ੍ਰਿੰਟ ਨੇ, ਹਰੇਕ ਆਪਣੇ ਕੋਲ ਸਟੱਫ ਦੇ ਵਿੱਚ ਇੱਦਾਂ ਦਾ ਡਿਜ਼ਾਈਨ ਆਇਆ ਹੈ। ਸਾਰੇ ਸਾਰੇ ਡਿਜ਼ਾਈਨ ਨਵੇਂ ਨੇ ਜੀ। ਧੰਨਵਾਦ।
ਅੱਛਾ।